2000 ਮੈਂ 11 ਤੋਂ 2011 ਤੋਂ ਕਬੱਡੀ ਨਾਲ ਜੁੜਿਆ। ਫੈਡਰੇਸ਼ਨ ਇੱਕੋ ਹੀ ਸੀ ਅੰਟੇਰੀਓ ਦੇ ਵਿੱਚ। 4 ਕੁ ਸਾਲ ਖੜਾ ਕੇ ਅਸੀਂ ਇਹਨਾਂ ਨਾਲ ਜੁੜੇ ਸੀ, ਮੈਟਰੋ ਕਲੱਬ ਨਾਲ। ਪੈਸੇ ਵੀ ਖਰਚਦੇ ਸੀ, ਥੋੜ੍ਹਾ ਬਹੁਤ ਜੁੜੇ ਵੀ। ਅਸੀਂ ਡਰੱਗ ਟੈਸਟ ਦੀ ਗੱਲ 2015-16 ਤੋਂ ਕਰਨੀ ਮੈਂ ਸ਼ੁਰੂ ਕੀਤੀ, ਕੁਝ ਬੰਦਿਆਂ ਨਾਲ ਗੱਲ ਕੀਤੀ। ਸਾਲ 2 ਸਾਲ ਤੱਕ ਗੱਲ ਆਈ ਗਈ ਚੱਲਦੀ ਰਹੀ, ਪਤਾ ਸਭ ਨੂੰ ਸੀ। ਕਿਸੇ ਨੇ ਡਰੱਗ ਟੈਸਟਾਂ ਦੀ ਗੱਲ ਤੇ ਪਾਣੀ ਨਹੀਂ ਪੈਣ ਦਿੱਤਾ। 17 'ਚ ਡਰੱਗ ਟੈਸਟ ਕਰਾਉਣੇ ਸ਼ੁਰੂ ਕੀਤੇ। ਪਹਿਲੇ ਹੀ ਦਿਨ, ਡਰੱਗ ਟੈਸਟਾਂ ਵਾਲੇ ਦਿਨ ਅਸੀਂ ਟੀਮ ਖੜਾ ਕੇ ਟੀਮ ਬਾਹਰ ਆਈ। ਟੈਸਟ ਕਰਨ ਲਈ ਪਲੇਅਰਾਂ ਨੂੰ ਸੱਦਿਆ, ਜਿਹੜੀ ਟੀਮ ਹਾਰ ਕੇ ਚਲੀ ਗਈ, ਸਾਰਿਆਂ ਦੇ ਰੈਂਡਮਲੀ ਦੋ ਦੋ ਟੈਸਟ ਕਰਨੇ ਸੀਗੇ। ਕਹਿੰਦੇ ਜੀ ਸਾਡੀ ਟੀਮ ਨੇ ਬੀਰਾਂ ਲਾ ਲਈਆਂ ਜਾ ਕੇ, ਹੁਣ ਲੇਟ ਹੋ ਗਿਆ, ਹੁਣ ਹੋਣੇ ਨਹੀਂ। ਪਹਿਲੇ ਦਿਨ ਹੀ ਟੈਂਟ ਚੁਕਾਉਣਾ ਪੈ ਗਿਆ, ਪਹਿਲੇ ਹੀ ਦਿਨ। ਦੂਜੇ ਦਿਨ ਮੀਟਿੰਗ ਹੋਈ, ਇੱਕ ਹਫ਼ਤੇ ਬਾਅਦ ਫੇਰ ਟੂਰਨਾਮੈਂਟ ਲੋਕਲ, ਫੇਰ ਟੈਂਟ ਲਵਾਇਆ। ਅਸੀਂ ਗਰਾਊਂਡ 'ਚ ਟੀਮ ਖਿਲਾਉਂਦੇ ਆ, ਮੈਂ ਤੇ ਕਾਲਾ ਹਾਂਸ, ਅਸੀਂ ਦੋਨੇ ਮੈਟਰੋ ਦੇ ਵਿੱਚ ਸੀ। ਹਲੇ ਫਾਈਨਲ ਮੈਚ ਚੱਲ ਕੇ ਹਟਿਆ, ਦੋ ਪਲੇਅਰ ਜਿਹੜੇ ਸੀਗੇ ਉਹ ਸਾਡੀ ਟੀਮ ਦੇ, ਦੋ ਦੂਜੀ ਦੇ, ਉਹਨਾਂ ਦਾ ਟੈਸਟ ਹੋਣਾ ਸੀਗਾ, ਰੈਂਡਮ ਟੈਸਟ, ਵੀ ਇਹਨਾਂ ਨੇ ਕੁਝ ਖਾ ਕੇ ਤਾਂ ਨਹੀਂ ਪਲੇ ਕੀਤਾ। ਬਾਹਰ ਆਏ, ਆਉਂਦਿਆਂ ਨੂੰ ਟੈਂਟ ਹੀ ਚੁਕਾਤਾ, ਕਹਿੰਦੇ ਜੀ ਟੈਸਟ ਹੋਣਾ ਨਹੀਂਗਾ। ਅਸੀਂ ਬਾਹਰ ਆਏ, ਕਹਿੰਦੇ ਜੀ ਉਹ ਤਾਂ ਚਲੇ ਗਏ। ਕਾਫੀ ਖੱਜਲ ਖੁਆਰੀ ਹੋਈ, ਸਾਰੇ ਸੀਜ਼ਨ ਦੇ ਵਿੱਚ ਕੁਝ ਨਹੀਂ ਹੋਇਆ। ਵਾਰੀ ਆ ਗਈ 2018 ਦੀ। 2018 ਦੇ ਵਿੱਚ ਮੈਂ ਪ੍ਰਿੰਸੀਪਲ ਸਰਵਣ ਸਿੰਘ ਨੂੰ ਬੇਨਤੀ ਕੀਤੀ। ਕਬੱਡੀ ਸਫਾਂ ਦੇ ਵਿੱਚ, ਖੇਡ ਜਗਤ ਦੇ ਵਿੱਚ ਬਹੁਤ ਵੱਡਾ ਲੰਮਾ ਉੱਚਾ ਕੱਦ ਆ ਪ੍ਰਿੰਸੀਪਲ ਸਰਵਣ ਸਿੰਘ ਜੀ ਦਾ। ਢੁੱਡੀਕੇ ਪੜ੍ਹਾਉਂਦੇ ਰਹੇ ਹੋਰ ਪੰਜਾਬ 'ਚ, ਤੁਸੀਂ ਸਾਰੇ ਭਲੀ ਭਾਂਤ ਜਾਣਦੇ ਆ ਉਹਨਾਂ ਨੂੰ। ਬੜੇ ਉਹਨਾਂ ਦੀਆਂ ਬੁੱਕਸ ਜਿਹੜੀਆਂ ਯੂਨੀਵਰਸਿਟੀ ਵਿੱਚ ਖੇਡ ਜਗਤ ਦੀਆਂ ਜਿਹੜੀਆਂ ਕਾਫੀ ਯੂਨੀਵਰਸਿਟੀ 'ਚ ਪੜ੍ਹਾਈਆਂ ਜਾਂਦੀਆਂ। ਉਹਨਾਂ ਨੇ ਇੱਕ ਆਰਟੀਕਲ ਲਿਖਿਆ ਸੀ, ਕਬੱਡੀ ਨੂੰ ਡਰੱਗ ਦਾ ਜੱਫਾ। ਸ਼ਾਇਦ ਤੁਸੀਂ ਪੜ੍ਹਿਆ ਹੋਵੇ, ਮੈਂ ਵੀ ਪੜ੍ਹਿਆ, ਅਸੀਂ ਉਹਨਾਂ ਕੋਲੇ ਪੜ੍ਹਦੇ ਵੀ ਰਹੇ ਹਾਂ। ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਕ੍ਰਿਟਿਕਸ ਤੁਸੀਂ ਕਰਦੇ ਹੋ, ਸਾਰੀ ਗੱਲਬਾਤ ਕਰਦੇ ਹੋ, ਚੈਨਲਾਂ ਤੇ ਬੋਲਦੇ ਹੋ, ਵੀ ਥੋੜ੍ਹੇ ਜਿਹੇ ਤੁਹਾਡੇ ਸਹਿਯੋਗ ਦੀ ਲੋੜ ਆ, ਵੀ ਆਪਾਂ ਡਰੱਗ ਟੈਸਟ ਕਰਾਉਣਾ, ਸ਼ਾਇਦ ਸੰਗ ਸ਼ਰਮ ਨਾਲ ਇੱਕ ਵਾਰੀ ਤੁਹਾਨੂੰ ਇਨਵੋਲਵ ਕਰਨਾ ਚਾਹੁੰਦੇ ਆ ਵੀ ਆਪਾਂ ਡਰੱਗ ਟੈਸਟ ਕਰਾਈਏ ਕਬੱਡੀ ਦੇ ਵਿੱਚ। ਇੱਥੋਂ ਤੁਰਦੀ ਹੈ ਤਾਣੀ। ਉਹ ਕਹਿੰਦੇ, ਉਹਨਾਂ ਦੀ ਬੋਲੀ ਮਲਵਈ ਆ, ਕਹਿੰਦੇ ਕਾਕਾ ਕੋਈ ਗੱਲ ਨਹੀਂ, ਆ ਜਾਂਗੇ, ਕਰੋ ਤਾਂ ਸਹੀ। ਲਓ ਦਿਨ ਆ ਗਿਆ ਪਹਿਲਾ, ਗਰਾਊਂਡ ਦੇ ਵਿੱਚ ਆ ਗਏ। ਉੱਥੇ ਸਾਡੀ ਟੀਮ ਹਾਇਰ ਕੀਤੀ ਹੋਈ ਸੀ ਟੈਸਟ ਕਰਨ ਨੂੰ।